ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਲੋ ਬਈ ਗੱਲ ਕਰਨੀ ਆ ਅੱਜ ਜੋ ਪਹਿਰੂ ਪੀਏ ਨੇ ਸਾਡੀ ਕੌਮ ਦੇ ਵਿੱਚ ਐਨੇ ਕ ਪਹਿਰੂ ਪੀ ਆ ਗਏ ਕਿ ਸਾਡੀ ਕੌਮ ਨੂੰ ਹਰ ਕੋਈ ਠੱਗਦਾ ਤੇ ਅੱਗੇ ਚਲਿਆ ਜਾਂਦਾ ਸਾਡੀ ਕੌਮ ਨੂੰ ਕੌਮ ਤੋਂ ਜਦੋਂ ਪੈਸੇ ਇਕੱਠੇ ਕਰਨੇ ਹੁੰਦੇ ਆ ਇਹਨਾਂ ਦੀਆਂ ਸਿਰਾਂ ਤੇ ਪੱਗਾਂ ਵੀ ਆ ਜਾਂਦੀਆਂ ਨੇ ਤੇ ਇਹ ਬੜੇ ਨਿਮਾਣੇ ਜੇ ਹੋ ਕੇ ਬੜੇ ਨਿਮਾਣੇ ਜੇ ਹੋ ਕੇ ਕਹਿੰਦੇ ਆ ਜੀ ਸਾਡੀ ਫਿਲਮ ਨੂੰ ਕਾਮਯਾਬ ਕਰੋ ਪਰ ਜਦੋਂ ਗਰਾਉਂਡ ਤੇ ਦੇਖੀਏ ਤੇ ਗਰਾਉਂਡ ਤੇ ਜਾ ਕੇ ਇਹ ਸਿੱਖੀ ਦੇ ਵਿਰੁੱਧ ਖੜੇ ਹੋ ਜਾਂਦੇ ਆ ਮੈਂ ਸਿੱਧਮ ਸਿੱਧੀ ਗੱਲ ਮੈਂ ਲਕੋਕੇ ਨਹੀਂ ਕਰਦਾ ਗੱਲ ਕਰਦਾ ਮੈਂ ਗੀਪੀ ਗਰੇਵਾਲ ਦੀ ਗੁਰਪ੍ਰੀਤ ਖੋਗੀ ਦੀ ਕਈ ਬੰਦਿਆਂ ਦੀ ਕਰਮਜੀਤ ਅਨਮੋਲ ਦੀ ਕਈ ਬੰਦੇ ਦੇ ਜਿੰਨਾ ਦੀ ਫਿਲਮ ਅੱਜ ਅਰਦਾਸ ਆ ਰਹੀ ਹੈ ਮੈਂ ਫਿਲਮ ਦੇ ਵਿਰੋਧ ਚ ਨਹੀਂ ਆ ਮੈਂ ਮੇਰੇ ਸਿੱਖਾਂ ਨੂੰ ਸਾਡੀ ਕੌਮ ਨੂੰ ਮੈਂ ਇਹ ਗੱਲ ਸਮਝਾਉਣੀ ਚਾਹਣਾ ਹੈ ਦੱਸਣੀ ਚਾਹਣਾ ਬੇਨਤੀ ਕਰਨੀ ਚਾਹਣਾ ਕਿ ਇਹੀ ਲੋਕ ਸੀ ਜਦੋਂ ਸਿੱਖ ਕੌਮ ਕਹਿ ਰਹੀ ਸੀ ਕਿ ਤੁਸੀਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਦੇ ਹੱਕ 'ਚ ਖੜੇ ਹੋਵੋ ਪਰ ਇਹੀ ਕੁੱਗੀ ਇਹੀ ਗਿੱਪੀ ਗਿਰਿਆਲ ਇਹੀ ਦੇਵ ਖਰੋੜ ਵਰਗੇ ਉਹ ਕਰਮੀਤ ਨੂੰ ਮੋਲ ਦੇ ਹੱਕ 'ਚ ਖੜਗੇ ਸੀ ਜਾਂ ਕਿ ਜਦੋਂ ਤਾਂ ਇਸ ਕੌਮ ਤੋਂ ਪੈਸੇ ਕਮਾਉਣੇ ਆ ਉਦੋਂ ਤਾਂ ਇਹ ਕੌਮ ਯਾਦ ਆ ਜਾਂਦੀ ਹੈ ਇਹਨਾਂ ਦੇ ਸਿਰਾਂ ਤੇ ਪੱਗਾਂ ਆ ਜਾਂਦੀਆਂ ਨੇ ਤੇ ਜਦੋਂ ਗਰਾਊਂਡ ਲੈਵਲ ਤੇ ਕੌਮ ਦੇ ਨਾਲ ਖੜਨਾ ਹੈ ਕੌਮ ਦੀ ਹਮਾਇਤ ਕਰਨੀ ਹੈ ਉਦੋਂ ਇਹਨਾਂ ਦੇ ਸੱਪ ਲੜ ਜਾਂਦਾ ਸੱਪ ਉਦੋਂ ਇਹਨਾਂ ਦੇ ਸਿਰਾਂ ਤੇ ਪੱਗਾਂ ਵੀ ਲੈ ਜਾਂਦੀਆਂ ਨੇ ਤੇ ਇਹ ਕੌਮ ਦੇ ਖਿਲਾਫ ਵੀ ਹੁੰਦੇ ਆ ਉਹ ਇੰਨੇ ਇੱਕ ਲਾਲਚੀ ਬੰਦੇ ਆ ਇਹ ਪੰਜਾਬੀਓ ਇੰਨੇ ਇੱਕ ਲਾਲਚੀ ਬੰਦੇ ਕਿ ਆਪਣੀ ਫਿਲਮ ਚਲਾਉਣ ਦੇ ਖਾਤਰ ਕੁਝ ਵੀ ਕਰ ਸਕਦਾ ਹੈ ਤੇ ਸਾਡੀ ਕੌਮ ਭੌਲੀ ਭਾਲੀ ਲੱਗ ਕੇ ਇਹਨਾਂ ਦੇ ਮਗਰ ਸਿਨੇਮਿਆਂ ਦੇ ਵਿੱਚ ਜਾਂਦੇ ਤੇ ਉਹਨਾਂ ਨੂੰ ਕਰੋੜਾਂ ਰੁਪਈਆ ਘਰੇ ਬੈਠੇ ਨੂੰ ਕਮਾ ਕੇ ਦੇ ਦਿੰਦੇ ਆ ਮੈਂ ਪੁੱਛਣਾ ਚਾਹਣਾ ਕਿ ਕਿੱਥੇ ਸੀ ਇਹ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਖੜਨਾ ਸੀ ਉਹ ਕੁਰਬਾਨੀ ਯਾਦ ਕਰੋ ਸ਼ਹੀਦ ਭਾਈ ਵਿਅੰਸ ਸਿੰਘ ਕਿੱਡੀ ਵੱਡੀ ਕੁਰਬਾਨੀ ਕੌਮ ਦੀ ਪੱਗ ਸਿਰ ਤੇ ਰੱਖ ਦਿੱਤੀ ਸੀ ਕੌਮ ਨੂੰ ਮਰ ਤਾ ਜਿਉਂਦਾ ਕਰ ਦਿੱਤਾ ਸੀ ਤੇ ਉਹਨਾਂ ਦੇ ਬੇਟੇ ਸਰਬਜੀਤ ਸਿੰਘ ਜਫੀਤਕੋੜ ਤੋਂ ਚੌਂ ਲੜਦੇ ਸੀ ਤੇ ਉਹਨਾਂ ਦੇ ਖਿਲਾਫ ਇਹਨਾਂ ਦਾ ਯਾਰ ਕਰਮਜੀਤ ਅਨਮੋਲ ਖੜਾ ਹੋਇਆ ਤੇ ਇਹ ਸਾਰੇ ਅਨਚਾਰ ਮਹਿਕਮਾ ਇਕੱਠੇ ਹੋਏ ਤੇ ਇਕੱਠੇ ਹੋ ਕੇ ਉਹਦੀ ਹਮਾਇਤ ਇਹ ਵੀ ਨਹੀਂ ਦੇਖਿਆ ਕਿ ਵਿਰੁੱਧ ਕੌਣ ਖੜਾ ਹੈ ਇਹ ਵੀ ਨਹੀਂ ਦੇਖਿਆ ਕਿ ਕਿੱਡੀ ਵੱਡੀ ਕੁਰਬਾਨੀ ਹੈ ਇਹ ਸਿਰਫ ਸਾਡਾ ਯਾਰ ਹੈ ਅਮਨ ਦੇਵ ਕਰੋੜ ਨੂੰ ਕਹਿਣਾ ਚਾਹਣਾ ਓਏ ਭਰਾਵਾ ਤੂੰ ਹਰੇ ਜਿਹੜੀ ਇੰਟਰਵਿਊ ਤੇਰੀ ਆਉਂਦੀ ਹੈ ਉਹਦੇ ਵਿੱਚ ਕਹਿਣਾ ਅਸੀਂ ਆਪਣੇ ਯਾਰ ਨਾਲ ਖੜੇ ਆ ਤੇ ਹੈਗੇ ਅਸੀਂ ਸਿੱਖਾਂ ਉਹ ਸਿੱਖਾਂ ਦੀ ਸਿੱਖਾਂ ਦਾ ਸਿਧਾਂਤ ਕੀ ਹੈ ਸਿੱਖਾਂ ਨੇ ਕੁਰਬਾਨੀਆਂ ਕਿੱਡੀਆਂ ਕਿ ਦਿੱਤੀਆਂ ਨੇ ਸਿੱਖੀ ਦੀ ਖਾਤਰ ਪਰਿਵਾਰ-ਵਾਰ ਤੇ ਸੀ ਗੁਰੂ ਨੇ ਆਪਣੇ ਬੱਚੇ ਤੱਕ ਮਾਰਤੇ ਸੀ ਵਿਛੋੜਾ ਪੈ ਗਿਆ ਸੀ ਸਿੱਖੀ ਦੀ ਖਾਤਰ ਓ ਤੂੰ ਹੀ ਕਰਦੇ ਯਾਰ ਨੂੰ ਨਹੀਂ ਛੱਡ ਸਕਿਆ ਕੌਮ ਦੀ ਖਾਤਰ ਤੂੰ ਕਹਿੰਦਾ ਮੈਂ ਯਾਰੀ ਨਮਾਈਏ ਤੇ ਫਿਰ ਤੂੰ ਕਾਹਦਾ ਸਿੱਖਾ ਓਏ ਇੱਕ ਪਾਸੇ ਕੌਮ ਖੜੀ ਐ ਤੇ ਦੂਜੇ ਪਾਸੇ ਤੇਰਾ ਯਾਰ ਐ ਤਾਂ ਯਾਰ ਚੁਣ ਲਿਆ ਤੇ ਕੌਮ ਨੂੰ ਧੱਕਾ ਦੇਤਾ ਤੂੰ ਹੂੰ ਕਹਾਉਣਾ ਮੈਂ ਸਿੱਖਾਂ ਤੇ ਹਰੇਕ ਇੰਟਰਵਿਊ 'ਚ ਇਹ ਗੱਲ ਛੇੜਨ ਦਾ ਮੁੱਦਾ ਜਿਹੜਾ ਉਹ ਕਿਉਂ ਹਰੇਕ ਇੰਟਰਵਿਊ ਦੇ ਵਿੱਚ ਕੌਮ ਨਾਲ ਮੱਥਾ ਨਹੀਂ ਲਾਈਦਾ ਭਰਾਵਾ ਦੇਵ ਖਰੋੜਾ ਕੌਮ ਨਾਲ ਮੱਥਾ ਨਹੀਂ ਲਾਈਦਾ ਕੌਮ ਨਾਲ ਮੱਥਾ ਨਹੀਂ ਲਾਈ ਜਿਨ੍ਹਾਂ ਨੇ ਕੌਮ ਨਾਲ ਮੱਥੇ ਲਾਏ ਤੇ ਉਹ ਅੱਜ ਖੁੰਝੇ ਲੱਗੇ ਬੈਠੇ ਐ ਇੱਥੇ ਬहोत ਲੋਕ ਨੇ ਜਿਹੜੇ ਪਹਿਰੂ ਪੀਏ ਬਣੇ ਫਿਰਦੇ ਐ ਦਾੜੀਆਂ ਰੱਖਦੇ ਐ ਪੱਗਾਂ ਬੰਨਦੇ ਐ ਸਿੱਖ ਕਹਾਉਂਦੇ ਐ ਤੇ ਦੇਖਣ ਨੂੰ ਵੀ ਲੱਗਦੇ ਐ ਕਿ ਸਿੱਖ ਐ ਪਰ ਅੰਦਰੋਂ ਕੀ ਨੇ ਅੰਦਰੋਂ ਖੜਦੇ ਕਿਹਨਾਂ ਨਾਲ ਨੇ ਬੁਚੜਾਂ ਦੇ ਨਾਲ ਜਿਨ੍ਹਾਂ ਨੇ ਸਾਡੀ ਕੌਮ ਨੂੰ ਸਿਹੇ ਦਿੱਤੇ ਹੋਣ ਸਾਡੇ ਕਾਲ ਤੱਕ ਘਟਾਤੇ ਹੋਣ ਸਾਡੇ ਗੁਰੂ ਦੀਆਂ ਬਦਬੀਆਂ ਕਰਵਾਤੀਆਂ ਹੋਣ ਸਾਡੇ ਨੌਂ ਜ਼ਬਾਨਾਂ ਨੂੰ ਡਿਬਰੂ ਕਰ ਸਰਤਾ ਹੋਵੇ ਤੇ ਖੜਦੇ ਉਹਨਾਂ ਨਾਲ ਦੇਖਣ ਨੂੰ ਸਿੱਖ ਲੱਗਦੇ ਆ ਤੇ ਉਹੀ ਗੱਲ ਕੀਤੀ ਆ ਕਿ ਪਿਗਰੇ ਆ ਲਰਗੇ ਨੇ ਘੁੱਗੀ ਆ ਰਗੇ ਨੇ ਜਿਹੜੇ ਕੌਮ ਨੂੰ ਪਾਗਲ ਬਣਾ ਕੇ ਕਰੋੜਾਂ ਰੁਪਇਆ ਇਕੱਠੇ ਕਰਕੇ ਲੈ ਜਾਣਗੇ ਤੇ ਪਰ ਜਦੋਂ ਖੜਨਾ ਸੀ ਕੌਮ ਦੇ ਨਾਲ ਤੇ ਉਦੋਂ ਉਦੋਂ ਇਹਨਾਂ ਨੇ ਕਰਮਿਤਨਮੋਲ ਜ਼ਿਆਦਾ ਗਿਆ ਸੀ। ਉਹਦੇ ਇਹਨਾਂ ਨੂੰ ਕੋਈ ਸਿੱਖੀ yaad ਨਹੀਂ ਆਈ। ਉਹਦੇ ਉਹਨੂੰ ਕੋਈ ਕੁਰਬਾਨੀ yaad ਨਹੀਂ ਆਈ। ਉਦੋਂ ਉਦੋਂ ਇਹਨਾਂ ਨੂੰ ਇਹ ਨਹੀਂ ਦੇਖਿਆ ਕਿ ਜੇ ਕਿਤੇ 1921 ਹੋ ਗਈ ਭਾਈ ਸਰਬਜੀ ਖਾਲਸਾ ਜੀ ਹਾਰ ਗਏ ਤੇ ਕੀ ਮੂਦ ਦਿਖਾਉਣਗੇ ਯਾਰ। ਉਹਦੇ ਇਹਨਾਂ ਦੇ ਕੋਈ yaad ਨਹੀਂ ਆਇਆ। ਅੱਜ ਅੱਜ ਕਰੋੜਾ ਰੁਪਇਆ ਕਮਾਉਣਾ ਹੈ। ਅੱਜ ਸਿਰਾਂ ਤੇ ਪੱਗਾਂ ਨੇ ਤੇ ਅੱਜ ਹੱਥ ਜੋੜਦੇ ਫਿਰਦੇ ਐ। ਅੱਜ ਕਹਿੰਦੇ ਸਾਡੀ ਮੂਵੀ ਦੇਖੋ। ਜਦੋਂ ਤਾਂ ਗਰਾਊਂਡ ਲੈਵਲ ਤੇ ਖੜਨਾ ਹੈ ਉਦੋਂ ਇਹਨਾਂ ਨੂੰ ਕੋਈ ਸਿੱਖੀ ਯਾਦ ਨਹੀਂ ਤੇ ਜਦੋਂ ਸਿਨੇਮਿਆਂ ਦੇ ਵਿੱਚ ਆਪਣੀ ਫਿਲਮ ਲਾਉਣੀ ਹੈ ਉਦੋਂ ਇਹ ਕਿਰਦਾਰ ਵੀ ਸਿੱਖਾਣੇ ਲਿਮਾਉਂਦੇ ਆ ਤੇ ਉਦੋਂ ਇਹ ਕੁਝਕ ਟਾਈਮ ਲਈ ਬਣ ਵੀ ਸਿੱਖ ਜਾਂਦੇ ਆ ਤੇ ਕਰੋੜਾਂ ਰੁਪਏ ਲੈ ਕੇ ਚੱਤਰ ਹੋ ਜਾਂਦੇ ਆ ਓਏ ਭਰਾਵੋ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਆ ਸਮਝੋ ਪੰਜਾਬੀਓ ਮੈਂ ਸਿੱਖ ਭਰਾਵਾਂ ਨੂੰ ਸਮਝਾਉਣਾ ਚਾਹਣਾ ਕਿ ਇਹ ਪੈ ਰੁਪਏ ਨੇ ਸਿੱਖ ਨਹੀਂ ਹੈਗੇ ਕਦੋਂ ਇਹਨਾਂ ਨੇ ਫਿਲਮਾਂ ਬਣਾਉਣੀਆਂ ਨੇ ਸਾਡਾ ਆਸਰਾ ਤੱਕਦੇ ਆ ਕਿਉਂਕਿ ਸਭ ਤੋਂ ਉੱਚੇ ਕਿਰਦਾਰ ਜੇ ਹੈਗੇ ਤਾਂ ਸਿੱਖਾਂ ਦੇ ਆ ਸਭ ਤੋਂ ਵੱਧ ਕੁਰਬਾਨੀਆਂ ਹੈਗੀਆਂ ਨੇ ਤਾਂ ਸਿੱਖਾਂ ਦੀਆਂ ਨੇ ਇਹ ਕਿਰਦਾਰ ਸਿੱਖਾਂ ਦੇ ਦਿਖਾਉਂਦੇ ਆ ਫਿਲਮਾਂ ਦੇ ਵਿੱਚ ਪਰ ਅਸਲ ਦੇ ਵਿੱਚ ਕਿਰਦਾਰ ਨਹੀਂ ਬਣਾ ਪਾਏ ਆ ਆਪਣੇ ਜਦੋਂ ਗਰਾਊਂਡ ਪੱਧਰ ਤੇ ਖੜਨਾ ਹੈ ਉਦੋਂ ਇਹ ਭੁੱਲ ਜਾਂਦੇ ਆ ਕਿਰਦਾਰਾਂ ਨੂੰ ਉਦੋਂ ਇਹਨਾਂ ਦੇ ਯਾਦ ਨਹੀਂ ਆਉਂਦੇ ਉਦੋਂ ਇਹ ਫਿਰ ਸਰਦਾਰਾਂ ਨੂੰ ਭੁੱਲ ਕੇ ਨੇ ਚਾਰਾਂ ਨਾਲ ਖੜਦੇ ਐ ਤੇ ਅੱਜ ਤੇ ਅੱਜ ਇਹ ਆਪਣੇ ਆਪ ਨੂੰ ਬੜੇ ਸਿੱਖ ਕਹਾਉਣ ਕਹਾਉਣ ਲੱਗੇ ਹੋਇਆ ਕਿ ਸਾਡੇ ਵਰਗਾ ਕੋਈ ਸਿੱਖ ਹੀ ਹੈ ਨਹੀਂ ਅਸੀਂ ਸਿੱਖੀ ਤੇ ਫਿਲਮ ਬਣਾਈ ਐ ਓਏ ਭਰਾਵੋ ਗਰਾਉਂਡ ਪੱਧਰ ਤੇ ਵੀ ਸਿੱਖੀ ਨਾਲ ਖੜਜਾ ਕਰੋ ਉਦੋਂ ਕਿਹਣੀ ਯਾਦ ਆਉਂਦੀ ਸਿੱਖੀ ਅੱਜ ਸਾਡੇ ਲੋਕ ਵੀ ਭਾਵਿਕ ਹੋ ਕੇ ਇਹਨਾਂ ਦੀ ਫਿਲਮਾਂ ਦੇਖਣ ਜਾਣਗੇ ਤੇ ਇਹਨਾਂ ਨੂੰ ਕਰੋੜਾਂ ਰੁਪਇਆ ਐਨ ਗਿਫਟ ਦੇ ਵਿੱਚ ਹੱਥੇ ਧਰ ਦੇਣਗੇ ਵੀ ਆ ਚੱਕੋ ਭਾਵੇਂ ਤੁਸੀਂ ਗਰਾਉਂਡ ਪੱਧਰ ਤੇ ਸਿੱਖੀ ਦੇ ਖਿਲਾਫ ਹੋ ਭਾਵੇਂ ਗਰਾਉਂਡ ਪੱਧਰ ਤੇ ਸਿੱਖੀ ਦਾ ਵਿਰੋਧ ਕਰਦੇ ਹੋ ਪਰ ਤੁਸੀਂ ਅੱਜ ਸਾਡੇ ਤੇ ਫਿਲਮ ਬਣਾਤੀ ਆ ਚੱਕੋ ਕਰੋੜਾਂ ਰੁਪਇਆ ਤੇ ਬੰਬੇ ਬੈਹ ਜੋ ਜਾ ਕੇ ਤੇ ਅਗਲਿਆਂ ਨੂੰ ਕਮਾ ਕੇ ਦੇ ਦੇਣਗੇ ਸੱਤ ਅੱਠ ਪੀੜੀਆਂ ਨਹੀਂ ਮੁੱਕਦਾ ਅਸੀਂ ਇਦਾਂ ਦੇ ਹੋ ਗਿਆਂਗੇ ਇਹ ਇਹੀ ਗੀਪੀ ਕਰਿਆਲ ਛੋਟੇ ਐਕਟਰਾਂ ਨੂੰ ਇਹਨੇ ਨਹੀਂ ਉੱਠਣ ਦਿੱਤਾ ਜਿੰਨੇ ਛੋਟੇ ਐਕਟਰ ਉੱਠਣਾ ਚਾਹੁੰਦੇ ਸੀ ਇਹਨੇ ਗਿੱਚੀ ਤੋਂ ਮਰੋੜ ਕੇ ਦੱਬਤੇ ਇਹੀ ਕੀ ਪਿਗਰੇ ਆਲਾ ਤੇ ਅੱਜ ਜਦ ਮੈਂ ਕਿਹਾ ਸੀ ਉਦੋਂ ਵੀ ਕਿ ਪੰਜਾਬੀ ਉਹੇ ਆਉਣਗੇ ਇਹ ਫਿਲਮਾਂ ਬਣਾਉਣਗੇ ਕਿਰਦਾਰ ਸਿਖਾਣੇ ਚਾਹਣਗੇ ਪਰ ਕਰੋੜਾਂ ਰੁਪਏ ਕਮਾ ਕੇ ਚਲੇ ਜਾਣਗੇ ਜਦੋਂ ਸਾਨੂੰ ਲੋੜ ਹੋਊ ਜਦੋਂ ਅਸੀਂ ਕਿਤੇ ਇਹਨਾਂ ਨੂੰ ਕਹਾਂਗੇ ਗਰਾਊਂਡ ਪੱਧਰ ਤੇ ਆ ਕੇ ਕੌਮ ਨਾਲ ਖੜੋ ਉਦੋਂ ਇਹਨਾਂ ਨੇ ਖੜਨਾ ਨਹੀਂ ਉਦੋਂ ਇਹਨਾਂ ਨੇ ਨਚਾਰਾ ਸਾਧ ਦੇਣਾ ਅੱਜ ਉਹੀ ਗੱਲ ਹੋ ਗਈ ਪੰਜਾਬੀਓ ਅੱਜ ਉਹੀ ਗੱਲ ਹੋ ਗਈ ਮੈਂ ਆਪਣੀ ਕੌਮ ਨੂੰ ਕਹਿਣਾ ਚਾਹਣਾ ਕਿ ਜੇ ਕੌਮ ਅੱਜ ਇਹਨਾਂ ਦਾ ਵਾਈ ਕੱਟ ਕਰੇ ਤਾਂ ਇਹਨਾਂ ਨੂੰ ਆਕਲ ਆਊਗੀ ਇਹਨਾਂ ਨੂੰ ਪਤਾ ਲੱਗੂਗਾ ਕਿ ਜਿਹੜੇ ਸਿੱਖਾਂ ਦੇ ਸਿਰ ਤੋਂ ਅਸੀਂ ਕਰੋੜਾਂ ਰੁਪਏ ਕਮਾਉਨੇ ਆ ਗਰਾਊਂਡ ਪੱਧਰ ਤੇ ਵੀ ਉਹਨਾਂ ਲਈ ਕੋਈ ਹਾਂ ਦਾ ਨਾ ਨਾ ਮਾਰਦਿਆ ਕਰੀਏ ਗਰਾਊਂਡ ਪੱਧਰ ਤੇ ਵੀ ਅਸੀਂ ਉਹਨਾਂ ਨਾਲ ਖੜ੍ਹਜਾ ਕਰੀਏ ਇਹਨਾਂ ਨੂੰ ਫੇਰ ਅਕਲ ਆਊਗੀ ਪੰਜਾਬੀਓ ਜੇ ਇਹਨਾਂ ਦੀ ਫਿਲਮ ਦਾ ਤੁਸੀਂ ਵਾਈ ਕੱਟ ਕਰੋਗੇ ਪੈਸੇ ਕਮਾਉਣ ਲਈ ਇਹਨਾਂ ਦੇ ਸਿੱਖਿਆਰ ਆ ਜਾਂਦੇ ਆ ਤੇ ਪਰ ਜਦੋਂ ਸਿੱਖ ਭਰਾ ਕੋਈ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਹੋਵੇ ਜਿਹਦੀ ਮਾਤਾ ਦੀ ਬਹੁਤ ਵੱਡੀ ਕੁਰਬਾਨੀ ਹੋਵੇ ਮਾਤਾ ਬਿੰਮਲ ਕੌਰ ਦੀ ਉਦੋਂ ਇਹ ਭੁੱਲ ਜਾਂਦੇ ਆ ਕਿ ਸਾਹਮਣੇ ਕੌਣ ਇਲੈਕਸ਼ਨ ਲੜ ਰਿਹਾ ਹੈ ਉਦੋਂ ਇਹ ਉਦੋਂ ਇਹ ਕਰਮੀ ਤਨਮੋਲ ਦੇ ਕਾਗਜ਼ ਵੀ ਭਰੋਣਾ ਹੈ ਉਹਨੂੰ ਦਿਤਾਉਣ ਵੀ ਆਏ ਬਹੁਤ ਜੋਰ ਲਾਇਆ ਪਰ ਉਹ ਤਾਂ ਫਰੀਦਕੋਟ ਦੇ ਲੋਕਾਂ ਨੂੰ ਮੈਂ ਧੰਨਵਾਦ ਕਰਦਾ ਕਿ ਤੁਸੀਂ ਪਹਿਚਾਨ ਕਰ ਲਈ ਤੁਸੀਂ ਕੌਮ ਦਾ ਸਿਰ ਉੱਚਾ ਕੀਤਾ ਤੁਸੀਂ ਇੱਕ ਕੌਮੀ ਬੰਦੇ ਨੂੰ ਜਿਤਾਇਆ ਜਿਹਦੇ ਪਿਤਾ ਦੀ ਕੁਰਬਾਨੀ ਬਹੁਤ ਵੱਡੀ ਆ ਕਦੇ ਵੀ ਭੁਲਾਈ ਨਹੀਂ ਜਾ ਸਕਦੀ ਤੁਸੀਂ ਉਹਨੂੰ ਜਿਤਾਇਆ ਪਰ ਇਹਨਾਂ ਨੇ ਆ ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਜਿਹੜੇ ਅੱਜ ਪੱਗਾਂ ਬਣ ਕੇ ਸਾਡੀ ਕੌਮ ਤੇ ਉਹ ਕਰੋੜਾਂ ਰੁਪਇਆ ਪੈਸਾ ਇਕੱਠਾ ਕਰਨਾ ਚਾਹੁੰਦੇ ਆ ਇਹਨਾਂ ਨਚਾਰਾਂ ਨੇ ਕੋਈ ਕਸਰ ਨਹੀਂ ਛੱਡੀ ਸੀ ਪੂਰਾ ਜੋਰ ਤੱਕ ਲਾਤਾ ਸੀ ਤਾਂ ਦੇਵਖੋੜਾ ਵਰਗੇ ਕਹਿੰਦੇ ਅਸੀਂ ਤਾਂ ਆਪਣੇ ਯਾਰ ਨਾਲ ਖੜੇ ਸੀ ਉਹ ਫਿਰ ਤੋਂ ਸਿੱਖ ਨਹੀਂ ਇਤਿਹਾਸ ਪਰ ਸਿੱਖਾਂ ਦਾ ਕੀ ਹੈ? ਇਤਿਹਾਸ ਦੇ ਵਿੱਚ ਕੀ ਲਿਖਿਆ ਹੈ? ਇਤਿਹਾਸ ਦੱਸਦਾ ਕਿ ਕੌਮ ਦੀ ਖਾਤਰ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਵਾਰਤੇ ਸੀ। ਆਪਣੇ ਮਾਪੇ-ਮਾਪ ਤੱਕ ਵਾਰਤੇ ਸੀ। ਛੋਟੇ-ਛੋਟੇ ਬੱਚੇ ਨੀਹਾਂ ਚਨੇਗੇ ਸੀ। ਆਪਣਾ ਪਰਿਵਾਰ ਛੱਡ ਕੇ ਗੁਰੂ ਗੋਬਿੰਦ ਸਿੰਘ ਜੀ ਜੰਗਲਾਂ ਦੇ ਵਿੱਚ ਚਲੇ ਗਏ ਸੀ ਤੇ ਆ ਦੇਵਖਰ ਉਹ ਕਹਿੰਦਾ ਸਿੱਖ ਇੱਕ ਪਾਸੇ ਆ ਤੇ ਮੇਰਾ ਯਾਰ ਇੱਕ ਪਾਸੇ ਆ ਤੇ ਭਰਾਵਾ ਫਿਰ ਤੂੰ ਸਿੱਖ ਨਾ ਕਹਿ ਕਿ ਤੂੰ ਸਿੱਖ ਹੈ ਉਹ ਇੱਕ ਪਾਸੇ ਕੌਮੀ ਬੰਦਾ ਖੜਿਆ ਹੋਵੇ ਜਿਹਨੇ ਕੌਮ ਲਈ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ ਇੱਕ ਪਾਸੇ ਉਹ ਬੰਦੇ ਖੜੇ ਹੋਣ ਜਿਨ੍ਹਾਂ ਨੇ ਕੌਮ ਦੇ ਨੌਜਵਾਨਾਂ ਨੂੰ ਚੱਕ ਕੇ ਨਸੇ ਲਾ ਕੇ ਡਿਬਰੂਗੜ ਸਰਤਾ ਹੋਵੇ ਇਹ ਤੁਸੀਂ ਜਾ ਕੇ ਉਹਨਾਂ ਨਾਲ ਖੜਦੇ ਹੋ ਤੇ ਪਰ ਜਦੋਂ ਫਿਲਮਾਂ ਦੇ ਵਿੱਚ ਗੱਲ ਆ ਜਾਂਦੀ ਹੈ ਤੇ ਫਿਰ ਸਾਡਾ کردار ਕਰਦੇ ਹੋ ਤੇ ਕਰੋੜਾਂ ਰੁਪਇਆ ਭਾਵਕ ਕਰਕੇ ਸਾਡੀ ਇਸ ਕੌਮ ਨੂੰ ਤੇ ਪੈਸੇ ਇਕੱਠੇ ਕਰਕੇ ਬੰਬੇ ਚਲੇ ਜਾਂਦੇ ਹੋ ਪਾਣੀ ਕਿੰਨਾ ਦੇ ਭਰਦੇ ਹੋ ਸਰਕਾਰਾਂ ਦੇ ਸਰਕਾਰਾਂ ਦਾ ਪਾਣੀ ਭਰਦੇ ਹੋ ਜੇ ਗੱਲ ਇਹ ਗਲਤਤਾ ਦਾ ਦੱਸੋ ਭਰਾਵੋ ਅੱਜ ਉਹੀ ਗਿੱਪੀ ਗਰੇয়াল ਪੱਗ ਮੰਨ ਕੇ ਕਹਿੰਦਾ ਕਿ ਮੇਰੀ ਫਿਲਮਾਂ ਦੇਖਣ ਜਾਓ ਆਪਣੀ ਫਿਲਮ ਦੀ ਪ੍ਰੋਮੋਸ਼ਨ ਤੇ ਇੰਨੇ ਕਿ ਪੈਸੇ ਲਾ ਦਿੰਦਾ ਗੱਲਾਂ ਹੀ ਛੱਡੋ ਤੇ ਅਸੀਂ ਅਸੀਂ ਸਭ ਕੁਝ ਭੁੱਲ ਜਾਂਨੇ ਆ ਪਿਛਲਾ ਓਏ ਆ ਤਾਂ ਹੁਣ ਦੀ ਗੱਲ ਐ ਸਾਰੇ 5-7 ਮਹੀਨੇ ਹੋਇਆ ਤੁਹਾਡੀ ਕੌਮ ਦੇ ਖਿਲਾਫ ਜਾ ਕੇ ਫਰੀਦਕੋਟ ਖੜਗੇ ਸੀ ਇਹ ਸਾਰੇ ਜੋ ਅੱਜ ਸਿੱਖੀ ਭੇਸ ਦੇ ਵਿੱਚ ਆ ਕੇ ਪਹਿਰੂ ਰੁਪਏ ਬਣ ਕੇ ਸਾਡੇ ਤੇ ਕਰੋੜਾਂ ਰੁਪਇਆ ਕਮਾਉਣਾ ਚਾਹੁੰਦੇ ਐ ਅਸੀਂ ਸਮਝੀਏ ਗੱਲ ਨੂੰ ਕਿ ਗੱਲ ਕਿੱਧਰ ਨੂੰ ਜਾ ਰਹੀ ਐ ਆਹ ਦੇਖ ਲਓ ਇਹ ਆਪਣੀ ਫਿਲਮ ਚਲਾਉਣ ਦੀ ਖਾਤਰ ਕੀ ਕੀ ਕਰ ਰਹੇ ਆ ਕਿਵੇਂ ਆ ਪਖੰਡੀ ਸਾਲਾ ਨੇ ਪੱਗਾ ਮੰਨ ਕੇ ਪੈਰਾਂ ਤੇ ਸਿਰ ਧਰੀ ਬੈਠਿਆ ਸਾਡੀ ਫਿਲਮ ਕਾਮਯਾਬ ਹੋ ਜੀ ਉਹ ਲਾਂਤ ਹੋਏ ਇਹਨਾਂ ਦੇ ਬੱਲੇ ਹੈ ਨਹੀਂ ਕੁਛ ਲੱਖ ਨਹੀਂ ਹੈਗਾ ਇਹਨਾਂ ਬੱਲੇ ਇਹ ਵੀ ਨਾ ਰੱਤ ਗੱਲ ਤੇ ਜਾ ਕੇ ਇਹਨਾਂ ਨੇ ਪੈਰੀ ਵਝਿਆ ਕਰੋ ਆ ਦੇਖ ਲੋ ਇੱਕ ਕਿਰਦਾਰ ਨੇ ਬਨ ਕੇ ਸਿਰਾਂ ਦੇ ਪੱਗਾ ਤੇ ਸਾਦਾ ਨੇ ਗਿੱਟਿਆਂ ਚ ਬੈਠਿਆ ਯਾਰ ਸਾਲਾ ਨੇ ਪੈਰਾਂ 'ਚ ਬੈਠਿਆ ਉਹ ਸਿਰਫ ਆਪਣੀ ਫਿਲਮ ਚਲਾਉਣ ਦੇ ਲਈ ਇੱਕ ਕੱਲਾ ਕੱਲੀ ਫਿਲਮ ਦੇ ਵਿੱਚ ਕਿਰਦਾਰ ਨਿਭਾ ਲੈਂਦੇ ਆ ਸਿੱਖਾਂ ਨੇ ਕਿਉਂਕਿ ਕਰੋੜਾਂ ਰੁਪਇਆ ਕਮਾਉਣਾ ਵੀ ਹੁੰਦਾ ਸਾਡੀ ਕੌਮ ਪਿੱਛੇ ਵੀ ਲੱਗ ਜਾਂਦੀ ਹੈ ਪਰ ਜੇ ਗਰਾਊਂਡ ਪੱਧਰ ਤੇ ਆਉਂਗੇ ਭਰਾਵੋ ਗਰਾਊਂਡ ਪੱਧਰ ਤੇ ਇਹ ਉਹ ਸਾਧਨ ਦੀਆਂ ਚੌਕੀਆਂ ਭਰਦੇ ਆ ਅਸੀਂ ਚਿਚਾਲ ਚਿਚਾਲ ਦੇ ਗੋਡਿਆਂ 'ਚ ਬੈਠੇ ਆ ਉਹੀ ਚਿਚਾਲ ਜਿਹਨੂੰ ਜਦੋਂ ਤੱਕ ਕੋਈ ਅਹੁਦਾ ਨਹੀਂ ਮਿਲਿਆ ਸੀ ਸਰਕਾਰ 'ਚ ਜਦੋਂ ਤੱਕ ਇਹ ਆ ਸੰਸਦ ਮੈਂਬਰ ਨਹੀਂ ਬਣਿਆ ਸੀ ਰਾਜ ਸਭਾ ਮੈਂਬਰ ਨਹੀਂ ਬਣਿਆ ਸੀ ਉਦੋਂ ਤੱਕ ਤਾਂ ਪਾਣੀ ਵੀ ਗੰਦਲੇ ਸੀ ਪੰਜਾਬ ਦੇ ਉਦੋਂ ਤੱਕ ਤਾਂ ਬੁੱਢਾ ਨਾਲਾ ਵੀ ਜ਼ਹਿਰੀਲਾ ਸੀ ਉਦੋਂ ਤੱਕ ਤਾਂ ਵਾਤਾਵਰਨ ਵੀ ਖਰਾਬ ਸੀ ਸਰਕਾਰਾਂ ਧਿਆਨ ਨਹੀਂ ਦਿੰਦੀਆਂ ਸੀ ਤੇ ਜਿੱਦਾਂ ਜਿੱਦਾਂ ਇਹਨੂੰ ਕੋਈ ਉਹਦਾ ਮਿਲ ਗਿਆ ਜਿੱਦੇ ਰਾਜ ਸਭਾ ਦਾ ਮੈਂਬਰ ਸਰਕਾਰ ਨੇ ਬਣਾਤਾ ਤੇ ਉਹਦੇ ਦੀ ਸਰਕਾਰ ਚੰਗੀ ਹੋ ਗਈ ਵਾਤਾਵਰਨ ਵੀ ਸੁੱਧ ਹੋ ਗਿਆ ਬੁੱਢਾ ਜਿਹੜਾ ਨਾਲਾ ਹੈ ਉਹ ਵੀ ਚੰਗਾ ਹੋ ਗਿਆ ਪਾਣੀ ਵੀ ਸਹੀ ਹੋ ਗਿਆ ਤੇ ਜੇ ਜਿਹੜੀ ਜੀਰੇ ਫੈਕਟਰੀ ਸੀ ਉਹਦਾ ਵੀ ਸੈਂਪਲ ਕਹਿੰਦਾ ਸਹੀ ਆ ਗਿਆ ਇਹ ਸਭ ਕੁਝ ਹੀ ਭੁੱਲ ਗਿਆ ਇਹ ਸਭ ਕੁਝ ਹੀ ਭੁੱਲ ਬੈਠਾ ਹੈ ਇਹ ਕਹਿੰਦਾ ਵਾਤਾਵਰਨ ਵੀ ਠੀਕ ਹੈ ਪਾਣੀ ਵੀ ਠੀਕ ਨੇ ਸਾਰਾ ਕੁਝ ਹੀ ਠੀਕ ਆ ਉਹਦਾ ਮਿਲ ਗਿਆ ਕੁਰਸੀ ਤੇ ਜਾ ਕੇ ਬਹਿਂਦੇ ਰਾਸਵਾ ਚ ਚਲੋ ਜੀ ਕਿਹੜਾ ਪੰਜਾਬ ਕਿਹੜਾ ਵਾਤਾਵਰਨ ਕਿਹੜੇ ਪਾਣੀ ਕਿਹੜੇ ਲੋਕ ਕਿਹੜਾ ਕੈਂਸਰ ਕਿਹੜਾ ਕਾਲਾ ਪੀੜਿਆ ਆਹ ਕੁਝ ਰਹਿ ਗਿਆ ਬਸ ਤੇ ਇਹ ਲੋਕ ਪੱਗਾ ਮੰਨ ਕੇ ਇਹਦੇ ਪੈਰਾਂ 'ਤੇ ਬੈਠੇ ਆ ਇਹ ਸਰਕਾਰੀ ਬੰਦੇ ਆ ਇਹ ਸਰਕਾਰੀ ਸਾਧ ਹੈ ਕਦੋਂ ਸਮਝੋਗੇ ਪੰਜਾਬੀਓ ਇਹਨਾਂ ਪਹਿਰੂਪੀਆਂ ਤੋਂ ਬਾਹਰ ਆਓ ਕਿ ਜਿਹੜੇ ਲੋਕ ਗਰਾਊਂਡ ਪੱਧਰ ਤੇ ਸਾਡੇ ਨਾਲ ਨਹੀਂ ਚੱਲਦੇ ਸਾਡੀ ਮਦਦ ਨਹੀਂ ਕਰਦੇ ਜੇਕਰ ਉਹ ਸਾਡੇ ਕਿਰਦਾਰਾਂ 'ਚ ਕੋਈ ਫਿਲਮ ਬਣਾਉਂਦੇ ਆ ਤਾਂ ਉਹਨਾਂ ਦਾ ਬਾਈਕਟ ਕਰੋ ਹੋਰ ਬਹੁਤ ਚੰਗੇ ਲੋਕ ਨੇ ਜਿਹੜੇ ਸਾਡੀ ਕੌਮ ਨਾਲ ਖੜਦੇ ਆ ਬਥੇਰੇ ਐਕਟਰ ਨੇ ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਜੇ ਕੋਈ ਚੰਗੀ ਮੂਵੀ ਦੇਖਣੀ ਆ ਤੇ ਇੱਥੇ ਵਿਦਵਾਨ ਵੀ ਆਉਣਗੇ ਭਾਈ ਚੰਗੀ ਫਿਲਮ ਹੈ ਅਰਦਾਸ ਨਾਮ ਹੈ ਤੁਸੀਂ ਵਿਰੋਧ ਕਰਦੇ ਹੋ ਮੈਂ ਮੈਂ ਫਿਲਮ ਦਾ ਵਿਰੋਧ ਨਹੀਂ ਕਰਦਾ ਮੈਂ ਇਹਨਾਂ ਪਹਰੂਪੀਆਂ ਦਾ ਵਿਰੋਧ ਕਰਦਾ ਜਿਹੜੇ ਸਾਡੀ ਕੌਮ ਦੇ ਗਰਾਊਂਡ ਪੱਧਰ ਤੇ ਖਿਲਾਫ ਨੇ ਤੇ ਉ ਇਹ ਸਾਡੇ ਕਿਰਦਾਰ ਬਣਾ ਕੇ 70 ਕਰੋੜ ਰੁਪਿਆ ਕਮਾਉਣਾ ਚਾਹੁੰਦੇ ਆ ਹੈਗੇ ਮੁੰਡੇ ਬਹੁਤ ਅਰਬੀ ਘਨੋਲੇ ਵਰਗੇ ਮੁੰਡੇ ਹੈਗੇ ਆ ਹੋਰ ਚੰਗੇ ਚੰਗੇ ਐਕਟਰ ਹੈਗੇ ਆ ਕਲਸੀ ਵਰਗੇ ਭਰਾ ਸਾਡੇ ਜਿਹੜੇ ਡਿਬਰੂਗੜ੍ਹ ਬੈਠੇ ਆ ਉਹ ਹੈਗੇ ਆ ਉਹਨਾਂ ਦੇ ਕਿਰਦਾਰਾਂ 'ਚ ਦੇਖ ਲਾਂਗੇ ਮੂਵੀਆ ਉਹ ਬਣਾ ਸਕਦੇ ਆ ਅਰਦਾਸ ਪਰ ਇਨਾ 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 ਬਚਰਾਂ ਨੂੰ 1 ਕਰੋੜ ਰੁਪਿਆ ਕਮਾ ਕੇ ਦੇਣਾ ਹੈ ਭਾਈ ਇਹਨਾਂ ਨੇ ਸਾਨੂੰ ਪਾਗਲ ਸਮਝਿਆ ਹੋਇਆ ਯਾਰ ਇਹ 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 ਪੱਗਾਂ ਸਿਰ ਪਸਾਈ ਫਿਰਦੇ ਆ ਇਹ ਕਰੋੜਾ ਰੁਪਿਆ ਕਮਾਉਣਾ ਚਾਹੁੰਦੇ ਆ ਸਾਡੀ ਕੌਮ ਦੇ ਉੱਪਰ ਗਰਾਉਂਡ ਪੱਧਰ ਤੇ ਇਹ ਕਹਿੰਦੇ ਅਸੀਂ ਆਪਣੇ ਯਾਰ ਨਾਲ ਖੜਾਂਗੇ ਉਦੋਂ ਉਦੋਂ ਯਾਦ ਕਰਨੀ ਸੀ ਸਿੱਖੀ ਉਦੋਂ ਕਿਉਂ ਨਹੀਂ ਯਾਦ ਕੀਤੀ ਇਹਨਾਂ ਨੇ ਵੀ ਹਾਂ ਅਸੀਂ ਆਪਣੀ ਕੌਮ ਨਾਲ ਖੜਿਆ ਓਏ ਕਰਮਜੀਤ ਸਿੰਘ ਆ ਤੂੰ ਸਾਡਾ ਯਾਰ ਹੈ ਰਹੇਗਾ ਪਰ ਅਸੀਂ ਆਪਣੀ ਕੌਮ ਨਾਲ ਖੜੇ ਆ ਕੌਮ ਤੋਂ ਵੱਧ ਕੇ ਕੁਛ ਨਹੀਂ ਉਦੋਂ ਇਹ ਸਰਕਾਰ ਦੇ ਦਲਾਲ ਬਣ ਗਏ ਕਿ ਫਰੀਦਕੋਟ ਦੇ ਵਿੱਚ ਇਹਨਾਂ ਨੇ ਘੇੜੇ ਕੀ ਘੇੜੇ ਦਿੱਤੇ ਇੱਕ ਪਾਸੇ ਸਾਡੀ ਕੌਮ ਦਾ ਜੋਧਾ ਜਿਹਦਾ ਮੁੰਡਾ ਇਲੈਕਸ਼ਨ ਲੜ ਰਿਹਾ ਸੀ ਭਾਈ ਬਿਆਸ ਸਿੰਘ ਜਿਹਨੇ ਕਿੱਡੀ ਵੱਡੀ ਕਰਵਾਨੀ ਸਾਡੀ ਕੌਮ ਲਈ ਦਿੱਤੀ ਉਹਦੇ ਖਿਲਾਫ ਗਲੀਆਂ ਚਾ ਕੇ ਇਹ ਪ੍ਰਚਾਰ ਕਰ ਰਹੇ ਸੀ ਭਾਈ ਜੀ ਗੱਲ ਨੂੰ ਸਮਝਿਆ ਕਰੋ ਪੰਜਾਬੀਓ ਸਮਝਿਆ ਕਰੋ ਨਾਲੇ ਅਗਲਾ ਤੁਹਾਨੂੰ ਵਿਰੋਧ ਕਰਦਾ ਤੁਹਾਡਾ ਨਾਲੇ ਤੁਹਾਡੇ ਕਿਰਦਾਰਾਂ ਦੇ ਵਿੱਚ ਫਿਲਮਾਂ ਬਣਾ ਲੈਂਦੇ ਐ ਤੇ ਤੁਹਾਨੂੰ ਇਹ ਲੁੱਟਦੇ ਤੁਹਾਡੀਆਂ ਜੇਬਾਂ ਚੋਂ ਪੈਸੇ ਇਕੱਠੇ ਕਰਕੇ ਅਗਲੇ ਬੰਬੇ ਚਲੇ ਜਾਂਦੇ ਐ ਤੇ ਸਰਕਾਰਾਂ ਦੇ ਗੋਡਿਆਂ 'ਚ ਬਹਿੰਦੇ ਸਰਕਾਰੀ ਸਾਧਨਾਂ ਦੇ ਗੋਡਿਆਂ 'ਚ ਬਹਿੰਦੇ ਜਾ ਕੇ ਇਸ ਕਰਕੇ ਸਮਝੋ ਗੱਲ ਨੂੰ ਜਿਹੜੇ ਵੀ ਬੰਦੇ ਸਾਡੀ ਕੌਮ ਦਾ ਵਿਰੋਧ ਕੀਤਾ ਹੈ ਜਿਨ੍ਹਾਂ ਨੇ ਜਿਹੜੇ-ਜਿਹੜੇ ਬੰਦੇ ਭਾਈ ਸਰਬਜੀਤ ਸੰਖਾਲਸਾਈ ਦੇ ਵਿਰੋਧ ਚ ਆਏ ਸੀ ਉਹਨਾਂ ਉਹਨਾਂ ਬੰਦਿਆਂ ਦੀਆਂ ਫਿਲਮਾਂ ਦਾ ਬਾਈਕਾਟ ਕਰ ਦਿਓ ਚੰਗੇ ਬੰਦਿਆਂ ਨੂੰ ਲੈ ਕੇ ਆਓ ਚੰਗੇ ਕਿਰਦਾਰਾਂ ਦੀ ਫਿਲਮ ਦੇਖੋ ਹੈਗੇ ਮੁੰਡੇ ਜਿਹੜੇ ਚੰਗੇ ਐ ਉਹਨਾਂ ਨੂੰ ਕਹੋ ਵੀ ਭਾਈ ਐਦਾਂ ਦੀ ਫਿਲਮ ਨਹੀਂ ਆਸੀਂ ਦੇਖਣ ਜਾਵਾਂਗੇ ਉਹਨਾਂ ਨੂੰ ਅੱਗੇ ਲੈ ਕੇ ਆਓ ਜਿਹੜੇ ਸਾਡੀ ਕੌਮ ਨਾਲ ਖੜਦੇ ਐ ਓਏ ਉਹਨਾਂ ਨੂੰ ਨੂ ਨਾ ਦੇਖੋ ਜਿਹੜੇ ਗ੍ਰਾਊਂਡ ਪੱਧਰ ਤੇ ਕੌਮ ਦਾ ਵਿਰੋਧ ਕਰਦੇ ਐ ਤੇ ਫਿਲਮਾਂ ਦੇ ਵਿੱਚ ਸਾਡੇ ਕਿਰਦਾਰਾਂ ਦੇ ਨਾਲ ਕਰੋੜਾਂ ਰੁਪਇਆ ਕਮਾ ਕੇ ਚਲੇ ਜਾਂਦੇ ਆ ਇਸ ਕਰਕੇ ਜਿਹੜੀ ਇਹਨਾਂ ਦੀ ਮੂਵੀ ਆ ਰਹੀ ਹੈ ਭਰਾਵੋ ਜਿਹਦੀ ਜਮੀਰ ਜਾਗਦੀ ਹੋਊਗੀ ਦੇਖਣ ਨਹੀਂ ਜਾਊਗਾ ਜਿਹਦੀ ਜਮੀਰ ਜਾਗਦੀ ਹੋਊਗੀ ਇਹਹੀ ਬੰਦੇ ਆ ਜਿਨ੍ਹਾਂ ਨੇ ਸਾਡੀ ਕੌਮ ਦਾ ਵਿਰੋਧ ਆ 4-5 ਮਹੀਨੇ ਪਹਿਲਾਂ ਹੀ ਕੀਤਾ ਹੈ ਇਹਹੀ ਬੰਦੇ ਆ ਇਹਨਾਂ ਪਹਿਰੂਪੀਆਂ ਨੂੰ ਪਛਾਣਨ ਦੀ ਲੋੜ ਹੈ ਇਹ ਸਿੱਖ ਨਹੀਂ ਐ ਮਸੰਦ ਨੇ ਇਹ ਬੁੱੱਜੜ ਨੇ ਜਿਹੜੇ ਬੁੱੱਜੜਾਂ ਦਾ ਸਾਥ ਦਿੰਦੇ ਆ ਇਹ ਬੁੱਚੜ ਨੇ ਵਿਅੰਤੇ ਤੇ ਇਹਨਾਂ ਚ ਕੋਈ ਬਹੁਤਾ ਫਰਕ ਨਹੀਂ ਰਹਿ ਗਿਆ ਇਹ ਦੇਖਣ ਨੂੰ ਸਿੱਖ ਲੱਗਦੇ ਆ ਪਰ ਅੰਦਰੋਂ ਬੇਈਮਾਨੀਆਂ ਨਾਲ ਭਰੇ ਆ ਇਹ ਸਿਰਫ ਪੈਸਾ ਕਮਾਉਣ ਲਈ ਸਾਡੀ ਕੌਮ ਨੂੰ ਵਰਤਦੇ ਆ ਸਿਰਫ ਪੈਸਾ ਕਮਾਉਣ ਦੇ ਲਈ ਪਰ ਜਦੋਂ ਕੌਮ ਨਾਲ ਖੜਨਾ ਹੈ ਉਦੋਂ ਨਹੀਂ ਖੜਨਾ ਉਦੋਂ ਇਹਨਾਂ ਦੇ ਚੌਧਰਾ ਯਾਦ ਆ ਜਾਂਦੀਆਂ ਨੇ ਉਦੋਂ ਇਹ ਸਰਕਾਰ ਵਾਲੇ ਪੱਲੜੇ 'ਚ ਝੁੱਕ ਜਾਂਦੇ ਆ ਸਰਕਾਰ ਭਾਵੇਂ ਐਨਐਸਏ ਲਾਵੇ ਸਰਕਾਰ ਭਾਵੇਂ ਸਾਨੂੰ ਕੁੱਟੇ ਮਾਰੇ ਸਾਡੇ ਨੌਂ ਜਵਾਨਾਂ ਦੇ ਸਿਰਾਂ ਤੋਂ ਪੱਗਾਂ ਲਾਈਆਂ ਜਾਣ ਸਾਡੀਆਂ ਭੈਣਾਂ ਦੇ ਸਿਰਾਂ ਤੋਂ ਚੁੰਨੀਆਂ ਲਾਹੀਆਂ ਜਾਣ ਕੋਈ ਬਿਰਬੀ ਦਾ ਇਨਸਾਫ ਨਾ ਮਿਲੇ ਤੇ ਮੁੰਡੇ ਸਾਡੇ ਡਿਬਰੂਗੜ੍ਹ ਬੈਠੇ ਹੋਣ ਗੁਰਦੁਆਰਿਆਂ ਦੇ ਵਿੱਚ ਗੋਲੀਆਂ ਚੱਲਦੀਆਂ ਹੋਣ ਉਹ ਇਹਨਾਂ ਨੇ ਕੁਝ ਨਹੀਂ ਲੈਣਾ ਉਹ ਇੱਕ ਪਾਸੇ ਐ ਉਹਨਾਂ ਤੋਂ ਕੁਝ ਨਹੀਂ ਲੈਣਾ ਪਰ ਜਦੋਂ ਚੰਦ ਪੈਸੇ ਕਮਾਉਣੇ ਆ ਉਹਦੇ ਨਾਲੇ ਸਿੱਖੀ ਆ ਜਾਂਦੀ ਐ ਉਹ ਤੋਂ ਸਾਡੇ ਕਿਰਦਾਰ ਜ਼ਿਆਦਾ ਆ ਜਾਂਦੇ ਐ ਇਸ ਕਰਕੇ ਭਰਾਵੋ ਇਹਨਾਂ ਮਸੰਦ ਲੋਕਾਂ ਦਾ ਇਹਨਾਂ ਸਿੱਖੀ ਦੇ ਵਿਰੋਧੀਆਂ ਦਾ ਇਹਨਾਂ ਪਹਿਰੂਪੀਆਂ ਦਾ ਬਾਈਕਾਟ ਕਰੋ ਤੇ ਇਹਨਾਂ ਦੀਆਂ ਫਿਲਮਾਂ ਨਾ ਦੇਖਣ ਜਾਓ ਇਹਨਾਂ ਨੂੰ ਮਹਿਸੂਸ ਹੋਵੇ ਕਿ ਹਾਂ ਜਦੋਂ ਗਰਾਊਂਡ ਪੱਧਰ ਤੇ ਕੌਮ ਨੂੰ ਲੋੜ ਸੀ ਉਦੋਂ ਅਸੀਂ ਕੌਮ ਦੇ ਖਿਲਾਫ ਉੱਕਤੇ ਸੀ ਤੇ ਕੌਮ ਦੇ ਉਹਨਾਂ ਯੋਧਿਆਂ ਨੂੰ ਹਰਾਉਣ ਲਈ ਅਸੀਂ ਪੂਰਾ ਜ਼ੋਰ ਲਾਇਆ ਸੀ ਇਹਨਾਂ ਨੇ ਆ ਗੀਪੀ ਗਰੇ ਆ ਲਰ ਗਏ ਨੇ ਘੁੱਗੀ ਆਰਗਾਂ ਦੇਵ ਖਰੋੜ ਆਰਗਾਂ ਨੇ ਇਸ ਕਰਕੇ ਇਹਨਾਂ ਦੀਆਂ ਫਿਲਮਾਂ ਦਾ ਬਾਈਕਾਟ ਕਰੋ ਇਹਨਾਂ ਨੂੰ ਇਹਨਾਂ ਨੂੰ ਅਹਿਸਾਸ ਹੋਵੇ ਇਹ ਪੈਰੂਪੀਏ ਬਣ ਕੇ ਪੱਗਾਂ ਦੇ ਸਿਰ ਫਸਾ ਕੇ ਸਿਰਫ ਪੈਸਾ ਇਕੱਠਾ ਕਰਨ ਆਏ ਹੋਇਆ ਹੋਰ ਇਹਨਾਂ ਨੇ ਕੁਝ ਨਹੀਂ ਕਰਨਾ ਸਿਰਫ ਪੈਸਾ ਇਕੱਠਾ ਕਰਦੇ ਆ ਇਸ ਕਰਕੇ ਜਾਗੋ ਅੱਜ ਜਾਗਣ ਦੀ ਲੋੜ ਹੈ ਜੇਕਰ ਅਸੀਂ ਜਾਗਾਂਗੇ ਤਾਂ ਇਹਨਾਂ ਨੂੰ ਅਕਲ ਆਊਗੀ ਨਹੀਂ ਇਦਾਂ ਦੇ ਪਰੂਪੇ ਪਤਾ ਨਹੀਂ ਕਿੰਨੇ ਕਾਉਣਗੇ ਪਤਾ ਨਹੀਂ ਕਿੰਨੇ ਕਾਉਣਗੇ ਤੇ ਸਾਨੂੰ ਲੁੱਟੀ ਜਾਣਗੇ ਐਨੀਆਂ ਕੁ ਬੇਨਤੀਆਂ ਸੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪ ਆਪਣਾ ਨਵਾਂ ਪੇਜ ਨੂੰ ਫੋਲੋ ਕਰ ਲਿਓ ਕਿਉਂਕਿ ਮੈਂ ਹਮੇਸ਼ਾ ਕੌਮ ਦੀ ਗੱਲ ਕੀਤੀ ਹੈ ਪੰਜਾਬ ਦੀ ਗੱਲ ਕੀਤੀ ਹੈ ਕਿਸਾਨੀ ਦੀ ਗੱਲ ਕੀਤੀ ਹੈ ਜਵਾਨੀ ਦੀ ਗੱਲ ਕੀਤੀ ਹੈ ਤਾ ਕਰਕੇ ਜਿਹੜਾ ਆਪਣਾ ਪੇਜ ਹੈ ਉਹ ਸਰਕਾਰ ਬੰਦ ਕਰ ਦਿੰਦੀ ਹੈ ਬਿਲਕੁਲ ਹੀ ਰੀਚ ਘਟਾ ਦਿੰਦੀ ਹੈ ਇਸ ਕਰਕੇ ਭਰਾਵੋ ਜੇਕਰ ਇਹਨਾਂ ਮੁੱਦਿਆਂ ਦੇ ਤੁਸੀਂ ਮੇਰਾ ਸਾਥ ਦੇਣਾ ਚਾਹੁੰਦੇ ਹੋ ਤਾਂ ਜਰੂਰ ਮੇਰੇ ਇਸ ਪੇਜ ਨੂੰ ਫੋਲੋ ਵੀ ਕਰ ਲੋ ਤੇ ਇਸ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਪੂਰੇ ਵਰਲਡ ਦੇ ਵਿੱਚ ਬੈਠੇ ਸਿੱਖਾਂ ਕੋਲ ਮੇਰੀ ਇਹ ਗੱਲ ਪਹੁੰਚ ਸਕੇ ਮੇਰਾ ਇਹ ਸੁਨੇਹਾ ਪਹੁੰਚ ਸਕੇ ਤਾਂ ਜੋ ਜਿਹੜੇ ਇਹ ਮਸੰਦ ਲੋਕ ਨੇ ਗਰਾਉਂਡ ਪੱਧਰ ਤੇ ਸਾਡੀ ਕੌਮ ਦਾ ਵਿਰੋਧ ਕਰਦੇ ਨੇ ਪਰ ਫਿਲਮਾਂ ਦੇ ਵਿੱਚ ਇਹ ਸਾਡੇ ਕਿਰਦਾਰ ਨਿਮਾਕੀ ਸਾਥੋਂ ਕਰੋੜਾਂ ਰੁਪਇਆ ਲੁੱਟ ਕੇ ਲੈ ਜਾਂਦੇ ਨੇ ਇਹਨਾਂ ਦਾ ਪਰਦਾ ਪਾਸ ਹੋਵੇ ਇਹਨਾਂ ਪੈ ਰੁਪਈਆ ਦਾ ਪਤਾ ਲੱਗੇ ਨਾ ਮਸੰਦਾ ਦਾ ਪਤਾ ਲੱਗੇ ਕਿ ਇਹ ਕਿਹੜੇ ਕਿਰਦਾਰਾਂ ਦੇ ਲੋਕ ਨੇ ਐਨੀਆਂ ਕੁ ਬੇਨਤੀਆਂ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ